ਬਾਪੂ ਬਾਪੂ ਨੇ ਕੁਛ ਨਹੀਂ ਖਾਧਾ, ਵੀਹ ਦਿਨ ਹੋ ਗਏ। ਤੁਸੀਂ ਫਿਰ- ਤੁਸੀਂ ਵੀ ਰੋਟੀ ਖਾ ਲਓ ਬਾਪੂ ਜੀ, ਤੁਸੀਂ ਰੋਟੀ ਖਾ ਲਓ, ਅਸੀਂ ਕੋਈ ਨਾ ਔਖੇ ਰਹਿ ਪਾਂਗੇ। ਦਾਦੂ ਜੀ ਸਾਡੇ ਕੋਲ ਸਹੀ ਸਲਾਮਤ ਆ ਜੀ। ਬਾਪੂ ਜੀ ਦੇ ਨਾਲ ਖੜ ਗਏ, ਸਾਡੇ ਮਾਰੇ ਤੁਰੇ ਫਿਰਦੇ ਆ। ਆਹ ਸਾਡਾ ਫਰਜ਼ ਬਣਦਾ ਬਾਪੂ ਜੀ ਦੇ ਨਾਲ ਖੜ ਕੇ। ਵਾਹਿਗੁਰੂ ਜੀ ਸਾਡੇ ਬਾਪੂ ਨੂੰ ਤੰਦਰੁਸਤੀ ਬਖਸ਼ਿਓ। ਦਾਦਾ ਦਾਦੂ ਜਿੰਦਾਬਾਦ।
ਵਾਹ।
ਪਾਪਾ ਜੀ, ਉਹ ਮਤਲਬ ਕਿ ਆਪ ਅਸੀਂ ਖਾ ਲਗੇ, ਤੁਸੀਂ ਨਾ ਖਾਓ।
ਹੂੰ।
ਤੁਸੀਂ ਫਿਰ- ਤੁਸੀਂ ਵੀ ਰੋਟੀ ਖਾ ਲਓ ਬਾਪੂ ਜੀ।
ਅੱਛਾ, ਤੂੰ ਕੀ ਕਹਿਣਾ ਵੀ ਆਪਾਂ ਵੀ ਘਰੇ ਖਾਂਦੇ ਆ ਤੇ ਬਾਪੂ ਜੀ ਭੁੱਖੇ ਬੈਠੇ ਆ?
ਹਾਂਜੀ।
ਤੇ ਬਾਪੂ ਜੀ ਨੂੰ ਕੀ ਕਹਿਣਾ ਤੂੰ?
ਬਾਪੂ ਤੁਸੀਂ ਵੀ ਰੋਟੀ ਖਾ ਲਓ।
ਪੁੱਤ, ਉਹ ਤਾਂ ਆਪਣੇ ਮਾਰੇ ਭੁੱਖੇ ਬੈਠੇ ਆ। ਮੈਂ ਤਾਂ ਆਪ ਕਿਹਾ ਸੀ ਵੀ ਤੁਸੀਂ ਖਾ ਲਓ, ਪਰ ਉਹ ਮੰਨਦੇ ਨਹੀਂ। ਹੁਣ ਫਿਰ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ, ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰੋ।
ਤੁਸੀਂ ਰੋਟੀ ਖਾ ਲਓ, ਅਸੀਂ ਕੋਈ ਨਾ ਔਖੇ ਰਹਿ ਪਾਂਗੇ।
ਤੂੰ ਔਖਾ ਰਹਿ ਪਏਂਗਾ?
ਹਾਂ।
ਸਾਨੂੰ ਕੀ ਚਾਹੀਦਾ? ਬਾਪੂ ਚਾਹੀਦਾ ਸਾਡਾ? ਕੋਈ ਨਹੀਂ ਪੁੱਤ, ਵਾਹਿਗੁਰੂ ਨੂੰ ਕਹੋ ਕਿ ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ੋ ਸਾਡੇ ਬਾਪੂ ਨੂੰ।
ਵਾਹਿਗੁਰੂ ਜੀ ਸਾਨੂੰ ਪਾਪੂ ਨੂੰ ਚੜ੍ਹਦੀ ਕਲਾ ਬਖਸ਼ੋ।
ਹਾਂ।
ਪਾਪਾ।
ਹਾਂ।
ਹਾਂ ਨਾ, ਔਰ ਉਹ ਉਹ ਕਿੱਥੇ ਆ?
ਕੌਣ?
ਬਾਪੂ ਜੀ।
ਬਾਪੂ ਜੀ ਪੁੱਤ ਉੱਥੇ ਬੈਠੇ ਆ ਹਰਿਆਣੇ ਕੋਲੇ ਖਨੌਰੀ।
ਪਾਪਾ ਜੀ, ਜਦੋਂ ਉਹ ਆ ਗਏ ਆਪਾਂ ਉਹਨੂੰ ਮਿਲਣ ਜਾਵਾਂਗੇ।
ਹਾਂ ਪੁੱਤ, ਮਿਲਣ ਜਾਵਾਂਗੇ ਆਪਾਂ। ਤੁਹਾਨੂੰ ਐਂ ਕਰਦੇ ਆਪਾਂ ਕਿਸੇ ਦਿਨ ਜਿੱਦੇ ਛੁੱਟੀ ਹੋਈ ਮੈਂ ਤੁਹਾਨੂੰ ਲੈ ਕੇ ਚੱਲਾਂ ਉੱਥੇ।
ਹਾਂ।
ਜਾਣਾ ਬਾਪੂ ਕੋਲੇ?
ਹਾਂ।
ਤੂੰ ਵੀ ਚੱਲਣਾ ਪੁੱਤ?
ਹਾਂ।
ਬਾਪੂ ਵਾਸਤੇ ਆਪਾਂ ਲੈ ਕੇ ਜਾਵਾਂਗੇ ਗੁਰਦੁਆਰਾ ਸਾਹਿਬ ਤੋਂ ਜਲ, ਠੀਕ ਆ?
ਓਕੇ।
ਠੀਕ ਆ। ਤੁਹਾਡੇ ਕਰਕੇ ਹੀ ਬੈਠੇ ਆ ਭੁੱਖੇ ਉੱਥੇ, ਵੀ ਜੇ ਮੈਂ ਭੁੱਖਾ ਰਹੂੰਗਾ ਤਾਂ ਸਾਡੇ ਪੁੱਤ ਰੱਜ ਕੇ ਖਾਣਗੇ, ਨਹੀਂ ਸਾਡੇ ਪੁੱਤ ਕਿੱਥੋਂ ਖਾਣਗੇ? ਜੇ ਸਾਡੇ ਤੋਂ ਸਾਡੀਆਂ ਪੈਲੀਆਂ ਖੋਹ ਲਈਆਂ, ਸਾਨੂੰ ਕੁਛ ਵੀ ਨਾ ਰਿਹਾ ਤੇ ਫਿਰ ਹੁਣ ਆਪਾਂ ਵੇਖੋ ਤੁਹਾਡੀ ਸਕੂਲ ਜਾਂਦੇ ਹੋ, ਆਪਾਂ ਤੁਹਾਨੂੰ ਹਰ ਚੀਜ਼ ਖਾਣ ਨੂੰ ਲਿਆ ਕੇ ਦਿੰਨੇ ਆ, ਤੁਹਾਨੂੰ ਸੋਹਣੇ ਕੱਪੜੇ ਦਿੰਨੇ ਆ, ਹਨਾ?
ਹਾਂਜੀ। ਹਾਂਜੀ।
ਤੇ ਉਹ ਕਿੱਥੋਂ ਮਿਲਦਾ? ਆਪਣੀ ਪੈਲੀ ਚੋਂ ਮਿਲਦਾ ਨਾ, ਆਪਣੀ ਕਣਕ ਹੁੰਦੀ, ਝੋਨਾ ਹੁੰਦਾ।
ਹਾਂਜੀ।
ਤੇ ਜੇ ਆਪਣੇ ਘਰੇ ਮੰਨ ਲਓ ਆਪਣੇ ਕੋਲ ਪੈਲੀ ਨਾ ਹੁੰਦੀ, ਫਿਰ ਆਪਾਂ ਕੀ ਕਰਦੇ, ਹਨਾ?
ਹਾਂਜੀ। ਹਾਂਜੀ।
ਐਂ ਕਰੋ, ਇਹ ਵਾਹਿਗੁਰੂ ਦਾ ਅੱਗੇ ਹੱਥ ਜੋੜ ਕੇ ਐਂ ਕਹੋ ਕਿ ਵਾਹਿਗੁਰੂ ਜੀ ਸਾਡੇ ਬਾਪੂ ਨੂੰ ਚੜ੍ਹਦੀ ਕਲਾ ਬਖਸ਼ੋ, ਹੱਥ ਜੋੜੋ।
ਵਾਹਿਗੁਰੂ ਜੀ ਸਾਡੇ ਬਾਪੂ ਨੂੰ ਚੜ੍ਹਦੀ ਕਲਾ ਰੱਖ। ਦਾਦੂ ਜੀ ਸਾਡੇ ਕੋਲ ਸਹੀ ਸਲਾਮਤ ਆ ਜੀ। ਦਾਦੂ ਜੀ ਬਹੁਤ ਮਿਸ ਕਰਦੇ ਹਾਂ। ਦਾਦੂ ਜੀ, ਜਦੋਂ ਤੁਸੀਂ ਆ ਕੇ ਤੁਹਾਨੂੰ ਮਿਲਣਾ ਵਾ। ਸਤਿ ਸ਼੍ਰੀ ਅਕਾਲ ਪਾਪਾ ਜੀ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਤੁਸੀਂ ਮੈਨੂੰ ਉਡੀਕਦੇ ਸੀ?
ਹਾਂਜੀ। ਦੇ ਦੇ।
ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ ਇੱਧਰ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਬਾਪੂ ਨੇ ਕੁਛ ਨਹੀਂ ਖਾਧਾ, ਵੀਹ ਦਿਨ ਹੋ ਗਏ।
ਕਿਹੜਾ ਬਾਪੂ?
ਡੱਲੇਵਾਲ ਸਾਹਿਬ।
ਹਾਂ, ਕਿ ਬਾਪੂ ਜੀ ਦੇ ਨਾਲ ਖੜ ਗਏ।
ਬਾਪੂ ਜੀ ਦੇ ਨਾਲ ਖੜ ਗਏ।
ਉਹ ਸਾਡੇ ਮਾਰੇ ਹੀ ਤੁਰੇ ਫਿਰਦੇ ਆ।
ਉਹ ਸਾਡੇ ਮਾਰੇ ਤੁਰੇ ਫਿਰਦੇ ਆ।
ਸਾਡੇ ਕਰਕੇ ਹੀ ਉਹਨਾਂ ਨੇ ਰੋਟੀ ਛੱਡੀ ਆ।
ਸਾਡੇ ਕਰਕੇ ਉਹਨਾਂ ਨੇ ਰੋਟੀ ਛੱਡੀ ਆ।
ਤੇ ਸਾਡਾ ਫਰਜ਼ ਬਣਦਾ ਸੀ ਆਪਣੇ ਬਾਪੂ ਜੀ ਦੇ ਨਾਲ ਖੜੀਏ।
ਹਾਂ, ਸਾਡਾ ਫਰਜ਼ ਬਣਦਾ ਬਾਪੂ ਜੀ ਦੇ ਨਾਲ ਖੜ ਕੇ।
ਹਾਂ, ਤੇ ਉਹਨੂੰ ਕਹੋ ਵਾਹਿਗੁਰੂ ਜੀ ਸਾਡੇ ਬਾਪੂ ਨੂੰ ਤੰਦਰੁਸਤੀ ਬਖਸ਼ਿਓ।
ਵਾਹਿਗੁਰੂ ਜੀ ਸਾਡੇ ਬਾਪੂ ਨੂੰ ਤੰਦਰੁਸਤੀ ਬਖਸ਼ਿਓ।
ਹਾਂ।
ਦਾਦਾ ਦਾਦੂ ਜਿੰਦਾ
ਹਾਂ, ਤਾਂ ਫਿਰ ਕਹਿ ਦੇ ਲਵ you ਬਾਪੂ।
ਬੋਲੇ ਆਪਰੂ।
ਹਾਂ ਦਾਦਾ, ਹਾਂ ਕਿ ਦਾਦਾ ਜੀ ਅਸੀਂ ਤੁਹਾਡੇ ਨਾਲ ਆ।
ਮੈਂ ਬੋਲੇ ਬੋਲੇ ਸੋਹਣਿਆ।
ਹਾਂ। ਹਾਂ, ਬੋਲੋ ਪੁੱਤ।
ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ।
ਹਾਂ, ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Live Punjabi TV.